ਪਟਿਆਲਾ ਦੇ ਨੇੜਲੇ ਕਸਬਾ ਸਨੌਰ 'ਚ ਤਿੰਨ ਬਦਮਾਸ਼ਾਂ ਨੇ ਇੱਕ ਦੁਕਾਨਦਾਰ ਤੇ ਤੇਜ਼ਾਬ ਸੁੱਟ ਦਿੱਤਾ। ਦੁਕਾਨਦਾਰ ਸਵੇਰੇ ਆਪਣੀ ਦੁਕਾਨ ਤੇ ਬੈਠਾ ਸੀ, ਜਦੋਂ ਦੋ ਪਹੀਆ ਵਾਹਨ ਤੇ ਤਿੰਨ ਵਿਅਕਤੀ ਆਏ ਅਤੇ ਦੋ ਨੇ ਅੰਦਰ ਜਾ ਕੇ ਉਸ ਤੇ ਤੇਜ਼ਾਬ ਸੁੱਟ ਦਿੱਤਾ, ਜਿਸ ਨਾਲ ਦੁਕਾਨਦਾਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਨਿੱਜੀ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਘਟਨਾ ਤੋਂ ਬਾਅਦ ਤਿੰਨੋਂ ਦੋਸ਼ੀ ਉੱਥੋਂ ਫਰਾਰ ਹੋ ਗਏ।
ਸਕੂਟੀ ਸਟਾਰਟ ਕਰਕੇ ਖੜਾ ਸੀ, ਦੋ ਭੱਜ ਗਏ ਸੀ ਪਿੱਛੋਂ। ਇਹ ਮੇਰੇ ਨਾਲ ਗਿਆ ਸੀ, ਭੱਜਿਆ ਸੀ ਪਿੱਛੇ। ਡੱਬਾ ਸੀਗਾ ਉਹਨਾਂ ਕੋਲ ਨੀਲੇ ਜਿਹੇ ਰੰਗ ਦਾ, ਉਹਦੇ ਗਿਰ ਗਿਆ ਸੀ। ਉਹਨਾਂ ਨੇ ਨਾਲ ਹੀ ਚੱਕ ਕੇ ਫਿਰ ਚਲੇ ਗਏ, ਭੱਜ ਗਏ।
ਕਿੱਥੋਂ ਆਏ? ਇੱਧਰੋਂ ਆਏ ਸੀ?
ਦੋ ਜਣੇ ਤਾਂ ਸੈਰ ਕਰ ਰਹੇ ਸੀ ਇੱਧਰ, ਇੱਕ ਸਕੂਟਰੀ ਸਟਾਰਟ ਕਰਕੇ ਖੜਾ ਸੀ ਗਲੀ 'ਚ।
ਤੇ ਤੇਜ਼ਾਬ ਕਿੰਨੇ ਗਿਰਿਆ?
ਉਹ ਕਾਲੇ ਵਾਲੇ ਦੇ ਸੀਗਾ, ਉਹਦੇ ਹੱਥ 'ਤੇ ਸੀਗਾ, ਕਾਲੇ ਜਿਹਾ ਰੁਮਾਲ ਜਿਹਾ ਬੰਨਿਆ ਸੀ, ਉਹਦੇ ਹੱਥ 'ਤੇ ਸੀਗਾ ਡੱਬਾ।
ਹਾਂਜੀ, ਕੀ ਨਾਮ ਹੈ ਤੁਹਾਡਾ? ਕੀ ਮਾਮਲਾ ਹੈ? ਉਰੇ ਆਏ ਹੋ ਤੁਸੀਂ?
ਮੇਰਾ ਨਾਮ ਚਿਰਾਗ ਹੈ, ਮੇਰਾ ਬ੍ਰਦਰ ਐਡਮਿਟ ਹੈ। ਸਵੇਰੇ ਸ਼ਾਪ ਤੇ ਦੋ ਮੁੰਡੇ ਆਏ ਸੀ, ਤੇਜ਼ਾਬ ਸੁੱਟ ਗਏ। ਜੇ ਉਹਦੀ ਅੱਖ ਤੇ ਕੁਝ ਹੋ ਜਾਂਦਾ ਤਾਂ ਕੌਣ ਕਾਰਵਾਈ ਕਰਦਾ? ਠੀਕ ਹੈ, ਜਿਹੜਾ ਵੀ ਬੰਦਾ ਆਏਗਾ, ਜਿਹੜਾ ਵੀ ਮੁਜਰਿਮ ਹੈ, ਉਹਨੂੰ ਪਲੀਜ਼ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਤਾਂ ਜੋ ਹਾਲੇ ਸਾਡੇ ਤੇ ਹੋਇਆ, ਨਾਲ ਵੀ ਦੋ ਸ਼ਾਪਸ ਹੈ, ਨਾਲ ਵੀ ਬੱਚੇ ਹੈ, ਜੇ ਉਹਨਾਂ ਤੇ ਪੈ ਜੇ ਤਾਂ ਕੀ ਕਾਰਵਾਈ ਹੈ? ਪੁਲਿਸ ਕਿੱਥੇ ਤੱਕ ਹੈ?
ਗੱਲ ਕਰੀ ਜਾਵੇ ਜਿਸ ਤੇ ਤੇਜ਼ਾਬ ਗਿਰਿਆ, ਉਹਦਾ ਕੀ ਨਾਮ ਹੈ?
ਉਹਦਾ ਨਾਮ ਨਿਖਿਲ ਹੈ, ਉਹ ਮੇਰਾ ਛੋਟਾ ਬ੍ਰਦਰ ਹੈ।
ਅੱਛਾ ਜੀ, ਕਾਹਦਾ ਕੰਮ ਹੈ?
ਅੱਜ ਲੋਹੇ ਦਾ ਕੰਮ ਹੈ, ਸਪੇਅਰ ਪਾਰਟ ਦਾ।
ਅੱਛਾ ਜੀ, ਤੇ ਇੱਕ ਤੁਸੀਂ ਪ੍ਰਸ਼ਾਸਨ ਅੱਗੇ ਕਿਸ ਚੀਜ਼ ਦੀ ਮੰਗ ਕਰਦੇ ਹੋ?
ਮੰਗ ਇਹੀ ਹੈ, ਪਲੀਜ਼ ਆ ਜਿਹੜੀ ਦੁਰਘਟਨਾ ਹੋਈ ਹੈ, ਇਹਨੂੰ ਵਾਪਰਨ ਤੋਂ ਬਚਾਇਆ ਜਾਵੇ। ਅੱਜ ਸਾਡੇ ਤੋਂ ਹੈ, ਕੱਲ ਕਿਸੇ ਹੋਰ ਤੇ ਵੀ ਹੋਏਗਾ। ਇਹ ਤਾਂ ਕਾਨੂੰਨੀ ਜੁਰਮ ਹੈ। ਜਿਹੜਾ ਵੀ ਹੈ, ਪੁਲਿਸ ਨੂੰ ਇਹ ਕਿ ਫਟਾਫਟ ਕਾਰਵਾਈ ਕਰੇ ਤੇ ਇਹਦੇ ਖਿਲਾਫ ਜਿਹੜਾ ਵੀ ਜੁਰਮ ਕੀਤਾ ਉਹਨੂੰ ਸਜ਼ਾ ਮਿਲੇ ਨਾਲ ਦੀ ਨਾਲ। ਠੀਕ ਹੈ, ਤੇ ਉਹਨੂੰ ਨਾਲ ਦੀ ਨਾਲ ਸਜ਼ਾ ਦਿੱਤੀ ਜਾਵੇ, ਨਹੀਂ ਤਾਂ ਮੁਜਰਿਮ ਅਪਰਾਧ ਵੱਧਦਾ ਜਾਏਗਾ।
ਜਿਹੜੀ ਸਾਡੀ ਸ਼ੋਪ ਹੈ। ਹਾਂਜੀ।
ਕੀ ਨਾਮ ਹੈ ਸਰ?
ਭੂਸ਼ਣ ਕੁਮਾਰ ਜੀ।
ਉਹਨਾਂ ਦਾ ਮਾਮਲਾ ਕੀ ਹੈ ਜੇ ਬੇਟੇ ਉੱਤੇ ਤੇਜ਼ਾਬ ਹੋਇਆ, ਤੁਹਾਡਾ ਕੀ ਲੱਗਦਾ?
ਮੇਰਾ ਭਤੀਜਾ ਹੈ ਜੀ।
ਮਾਮਲਾ ਕੀ ਹੈ?
ਮਾਮਲਾ ਸਾਨੂੰ ਤਾਂ ਕੁਝ ਨਹੀਂ ਪਤਾ ਜੀ। ਦੋ ਜਣੇ ਆਏ ਹੈ, ਉਹ ਮੂੰਹ ਲਪੇਟੇ ਹੋਏ ਆ ਉਹਨਾਂ ਨੇ। ਉਹ ਪਹਿਲਾਂ ਅੱਗੇ ਲੰਘੇ, ਫਿਰ ਵਾਪਸ ਆਏ, ਮੁੰਡੇ ਤੋਂ ਕੁਝ ਮੰਗਿਆ ਉਹਨਾਂ ਨੇ, ਫਿਰ ਤੇਜ਼ਾਬ ਗੇਰ ਕੇ ਭੱਜ ਗਏ।
ਮੁੰਡੇ ਦਾ ਨਾਮ ਕੀ ਹੈ ਤੇ
ਨਿਖਿਲ ਸਿੰਗਲਾ।
ਕੰਮ ਕੀ ਕਰਦਾ?
ਲੋਹੇ ਦਾ ਕੰਮ ਹੈ ਜੀ।
ਹਾਰਡਵੇਅਰ ਦੀ?
ਹਾਂਜੀ।
ਕਿਹੜੀ ਜਗ੍ਹਾ ਤੇ ਸਰ?
ਸਨੌਰ।
ਤੁਹਾਨੂੰ ਕੀ ਨਹੀਂ, ਇਹਨੂੰ ਕਿਉਂ ਤੇਜ਼ਾਬ ਗਿਰਨ ਦਾ ਮਨ?
ਸਾਨੂੰ ਤਾਂ ਪਤਾ ਹੀ ਨਹੀਂ ਜੀ।
ਕੋਈ ਲੜਾਈ ਪੁਰਾਣੀ
ਕਿਸੇ ਨਾਲ ਵੀ ਬੋਲਦੇ ਨਹੀਂ, ਕਿਸੇ ਨਾਲ ਇਹ ਝਗੜਾ ਨਹੀਂ ਕਰਦਾ ਕਿਸੇ ਨਾਲ, ਦੁਕਾਨ ਤੇ ਬੈਠਦਾ ਸਾਰਾ ਦਿਨ।
ਇਕੱਲੇ ਸੀ ਉਸ ਟਾਈਮ ਦੁਕਾਨ?
ਇਕੱਲਾ ਹੀ ਸੀਗਾ ਜੀ।
ਕਿੰਨੇ ਦੋ ਲੋਕ ਆਏ ਸੀ?
ਦੋ ਆਏ ਸੀਗੇ ਜੀ।
ਤੇ ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਿਓ? ਕਿੱਦਾਂ ਪੋਜੀਸ਼ਨ ਕਿੱਦਾਂ ਤੇ ਕਿੱਦਾਂ ਦੀ ਕਾਰਵਾਈ ਦੀ?
ਹਾਲੇ
ਟ੍ਰੀਟਮੈਂਟ ਚੱਲ ਰਿਹਾ ਤਾਂ
ਟ੍ਰੀਟਮੈਂਟ ਚੱਲ ਰਿਹਾ ਜੀ ਹਲੇ।
ਕਿੱਦਾਂ ਦੀ ਕਾਰਵਾਈ ਦੀ ਮੰਗ ਕਰਿਓ?
ਕਾਰਵਾਈ ਅਸੀਂ ਮੰਗਦੇ ਹਾਂ ਜੀ ਪੂਰੀ, ਫੜੇ ਜਾਣ ਬੰਦੇ।
ਪ੍ਰਸ਼ਾਸਨ ਤੋਂ ਇਨਸਾਫ ਮੰਗੇ ਵੀ ਬੰਦੇ ਫੜੀ, ਕੱਲ੍ਹ ਨੂੰ ਕਿਸੇ ਹੋਰ ਤੇ ਵੀ ਧੱਕਾ ਕਰਨਗੇ ਆ ਕੇ। ਸਾਡੀ ਦੁਕਾਨ ਵੀ ਨਾਲ ਪੈਂਦੀ ਉਹਦੇ।
ਕੀ ਨਾਮ ਹੈ?
ਮੇਰਾ ਪ੍ਰਵੀਨ ਕੁਮਾਰ ਜੀ।
ਪ੍ਰਵੀਨ ਜੀ, ਕਿੱਥੇ ਦੇ ਰਹਿਣ ਵਾਲੇ?
ਮੇਰੀ ਨਾਲ ਹੀ ਸ਼ੋਪ
ਇਹ ਮਾਮਲਾ ਕੀ ਹੈ ਬਿਲ?
ਬਸ ਸਵੇਰੇ ਸਵੇਰੇ ਦੁਕਾਨ ਤੇ ਨਾ, ਮੈਂ ਤਾਂ ਅਜੇ ਸੀਗਾ ਨਹੀਂ, ਆਇਆ ਨਹੀਂ ਸੀ, ਰਸਤੇ 'ਚ ਸੀਗਾ ਤੇ ਦੋ ਲੜਕੇ ਕਹਿੰਦੇ ਆਏ ਆ ਇਹਦੀ ਦੁਕਾਨ ਤੋਂ ਪਹਿਲਾਂ ਅੱਗੇ ਲੰਘ ਕੇ ਗਏ, ਫਿਰ ਵਾਪਸ ਵੇਲੇ ਕੋਈ ਚੀਜ਼ ਮੰਗੀ ਤੇ ਤੇਜ਼ਾਬ ਗਿਰ ਕੇ ਫਟਾਫਟ ਭੱਜ ਗਏ।
ਤੁਹਾਡੇ ਬੇਟੇ ਨੂੰ ਕਿਉਂ ਟਾਰਗੇਟ ਲਿਆ? ਕੋਈ ਵਜ੍ਹਾ ਰੰਜਿਸ਼ ਵਗੈਰਾ, ਕੁਝ ਲੜਾਈ?
ਸਰ, ਮੇਰਾ ਬੇਟਾ ਨਹੀਂ, ਮੇਰਾ ਦੋਸਤ ਹੀ ਹੈ ਜੀ ਇਹ। ਨਾਲ ਦੁਕਾਨ ਆ ਸਾਡੀ ਉਹਨਾਂ ਦੀ।
ਟਾਰਗੇਟ ਕਿਉਂ ਕੀਤਾ ਗਿਆ?
ਪਤਾ ਨਹੀਂ ਕੋਈ ਕਿਸੇ ਨੂੰ ਸਾਨੂੰ ਕੁਝ ਪਤਾ ਨਹੀਂ ਕਦੇ ਵਿੱਚ ਕੋਈ ਲੜਾਈ ਝਗੜਾ ਲੜਦਾ ਕੁਛ ਨਾ ਹੈ ਹੀ ਨਹੀਂ, ਮੁੰਡਾ ਬਹੁਤ ਸਾਊ ਹੈ। ਪਤਾ ਨਹੀਂ ਕਿਹੜੀ ਕਿਸੇ ਨੇ ਕਿਸ ਤਰ੍ਹਾਂ ਦੀ ਕੋਈ ਰੰਜਿਸ਼ ਕੱਢੀ ਹੈ, ਤਾਂ ਹੁਣ ਪੁਲਿਸ ਕਾਰਵਾਈ ਤੋਂ ਪਤਾ ਲੱਗੂਗਾ, ਪ੍ਰਸ਼ਾਸਨ ਹੀ ਦੱਸੂਗਾ ਜੀ।
ਪੁਲਿਸ ਨੂੰ ਕੰਪਲੇਨ ਦਿੱਤੀ?
ਹਾਂ, ਪੁਲਿਸ SHO Sanaur ਆ ਰਹੇ ਆ ਜੀ ਇਹ, ਤੇ ਉਹਨਾਂ ਮੁੰਡਿਆਂ ਕੋਲ ਮੋਬਾਈਲ ਵੀ ਸੀਗੇ, ਬਾਕੀ ਲੋਕੇਸ਼ਨ ਤੋਂ ਪਤਾ ਲੱਗ ਜੂਗਾ ਜੀ ਕਿਹੜੇ ਕਿਹੜੇ ਬੱਚੇ ਸੀ, ਮੁੰਡੇ ਸੀਗੇ।
ਕੀ ਹੈ ਇਹ ਜਿਹੜਾ ਸਨੌਰ ਜਿਹੜਾ
ਇਹ ਬੰਦੇ ਦਾ ਨਾਮ ਕੀ ਸੀਗਾ?
ਇਹ ਨਾ ਨਿਖਿਲ ਸਿੰਗਲਾ ਨਾਮ ਦਾ ਵਿਅਕਤੀ ਹੈ, ਜਿਹੜੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਇਹ ਸਨੌਰ ਦਾ ਰਹਿਣ ਵਾਲਾ, ਬਾਜ਼ਾਰ ਦਾ, ਸਦਰ ਬਾਜ਼ਾਰ ਦਾ।
ਜੀ।
ਇਹ ਸਵੇਰੇ ਕੋਈ ਅਨਨੋਨ ਬੰਦੇ ਆਏ ਆ ਦੋ ਤਿੰਨ, ਇਹਨਾਂ ਨੇ ਦੁਕਾਨ ਓਪਨ ਕਰੀ ਹੈ ਤੇ then ਉਹਨਾਂ ਨੇ ਇੱਥੇ ਅੰਦਰ ਜਾ ਕੇ ਕੋਈ ਸਮਾਨ ਲੈਣ ਦੇ ਬਹਾਨੇ ਇੱਥੇ ਐਸਿਡ ਅਟੈਕ ਕੀਤਾ। ਐਸੇ ਠੀਕ ਆ ਦੇ ਲੈਗ ਤੇ, ਰਾਈਟ ਤੇ, ਤੇ ਹੱਥਾਂ ਤੇ, ਇੱਕ ਗਰਦਨ ਦੇ ਉੱਪਰ ਉਹਦਾ ਅਸਰ ਹੋਇਆ ਤੇ ਬਾਕੀ ਆਊਟ ਆਫ ਡੇਂਜਰ ਹੈ।
ਕੀ ਤੇਜ਼ਾਬ
ਸਰ, ਤੇਜ਼ਾਬ ਸਿੱਟੇ ਜਾਂ ਹੋਰ ਕੁਝ ਸਿੱਟੇ ਜੀ ਇਹਨੇ?
ਤੇਜ਼ਾਬ ਹੀ ਸੀਗਾ।
ਜੀ।
ਤੇ ਸਰ, ਕੋਈ ਵੀ ਜਾਣਕਾਰੀ ਚਾਹੇਗੀ, ਪੁਰਾਣੀ ਰੰਜਿਸ਼ ਹੈ ਕਿ ਕਿਉਂ ਟਾਰਗੇਟ ਕਿਉਂ ਬਣਾਇਆ ਗਿਆ ਮੁੰਡੇ ਨੂੰ?
ਦੇਖੋ, ਅਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਇਸ ਸੰਬੰਧੀ, ਜੋ ਵੀ ਸਾਹਮਣੇ ਆਏਗਾ ਜਿਸ ਆਧਾਰ ਨਾਲ ਅਸੀਂ ਕਾਰਵਾਈ ਕਰਾਂਗੇ।
ਕੋਈ CCTV ਫੁਟੇਜ ਵੀ ਪੁਲਿਸ
ਲੈ ਰਹੇ ਹਾਂ, ਸਾਰਾ CCTV ਲੈ ਰਹੇ ਹਾਂ, ਮੌਕੇ ਤੋਂ ਪੁੱਛ ਵੀ ਰਹੇ ਹਾਂ ਤੇ ਬੰਦਿਆਂ ਨੂੰ ਜਿਹੜੇ ਰਸਤੇ ਜਿੱਥੋਂ ਦੀ ਹੈਗੇ ਉਹ CCTV ਸਾਰੀ ਫੁਟੇਜ ਕਲੈਕਟ ਕਰ ਰਹੇ ਹਾਂ ਅਸੀਂ। Then ਜੋ ਸਾਡੀ ਇਹਦੇ ਬਿਆਨਾਂ ਤੋਂ ਬਾਅਦ ਜੋ ਕਾਰਵਾਈ ਬਣਦੀ ਉਹ
ਇਹ ਕਿੰਨੇ ਵਜੇ ਦੀ ਘਟਨਾ ਹੈ ਸਰ?
ਇਹ ਨੀਅਰ ਅਬਾਊਟ 9 AM ਦੀ।
ਬਿਲਕੁਲ ਸਵੇਰੇ।